ਬੋਲੇ ਸੋ ਨਿਹਾਲ। ਇੱਕ ਸਰੂਪ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ, ਸਰਪੰਚ ਸਾਹਿਬ ਇੱਕ ਸਰੂਪ। ਬੋਲੇ ਸੋ ਨਿਹਾਲ। ਇੱਕ ਸਰੂਪਾ ਪਰਮਿੰਦਰ ਸਿੰਘ। ਬੋਲੇ ਸੋ ਨਿਹਾਲ। ਜਗਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੇ ਘਰੋਂ ਤੋਂ। ਬੋਲੇ ਸੋ ਨਿਹਾਲ।
ਦੇਖੋ ਮਾਮਾ। ਬਿੱਲਾ ਵਾਲਾ।
ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਵਿੱਤਰ ਕਥਨ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਅਸੀਂ ਆਪਣੇ ਨਗਰ ਦੇ ਵਿੱਚ ਪਹੁੰਚਣ ਤੇ ਡਾਕਟਰ ਚਰਨਜੀਤ ਸਿੰਘ ਜੀ ਐਮਐਲਏ ਸਾਹਿਬ ਹਲਕਾ ਸ੍ਰੀ ਚਮਕੌਰ ਸਾਹਿਬ, ਉਹਨਾਂ ਨੂੰ ਜੀਓ ਆਇਆਂ ਕਹਿੰਦੇ ਆ ਔਰ ਸਮੁੱਚੀ ਸੰਗਤ ਨੂੰ ਨਵੇਂ ਸਾਲ ਦੀ ਜਿਹੜੀ ਮੁਬਾਰਕ ਹੈ ਉਹ ਵੀ ਦੇ ਰਹੇ ਹਾਂ। ਅੱਜ ਨਗਰ ਦੀ ਪੰਚਾਇਤ ਵੱਲੋਂ ਡਾਕਟਰ ਸਾਹਿਬ ਨੇ ਸਾਡੇ ਨਗਰ ਤੇ ਜਿਹੜਾ ਪਰਉਪਕਾਰ ਕੀਤਾ ਹੈ, ਉਸ ਤੋਂ ਸਾਡਾ ਸਾਰਾ ਨਗਰ ਜਾਣੂ ਹੈ। ਪਿਛਲੇ ਲੰਮੇ ਸਮੇਂ ਤੋਂ ਪਾਣੀ ਦੀ ਜਿਹੜੀ ਸਮੱਸਿਆ ਸੀ ਉਹ ਬਹੁਤ ਹੀ ਗੰਭੀਰ ਸੀ। ਬਹੁਤ ਹੀ ਜਿਹੜਾ ਗੰਦਾ ਪਾਣੀ ਉਹ ਘਰਾਂ ਦੇ ਵਿੱਚ ਸਪਲਾਈ ਹੋ ਰਿਹਾ ਸੀ। ਉਸ ਸੰਬੰਧ ਦੇ ਵਿੱਚ ਜਦੋਂ ਅਸੀਂ ਡਾਕਟਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲਾਂ ਲਿਆਂਦੀਆਂ ਤਾਂ ਡਾਕਟਰ ਸਾਹਿਬ ਨੇ ਦਸ ਲੱਖ ਰੁਪਏ ਦੀ ਜਿਹੜੀ ਰਕਮ ਹੈ ਉਹ ਸਾਡੇ ਇਸ ਨਗਰ ਨੂੰ ਪਾਣੀ ਦੇ ਲਈ ਦਿੱਤੀ, ਜਿਹੜੀ ਕਿ ਸਾਡੇ ਨਗਰ ਦੀ ਪੰਚਾਇਤ ਨੇ ਸਾਢੇ ਸੱਤ ਸੌ ਫੁੱਟ ਡੂੰਘਾ ਬੋਰ ਕਰਕੇ ਉਹ ਸਮੱਸਿਆ ਦਾ ਜਿਹੜਾ ਉਹ ਹੱਲ ਕੀਤਾ ਹੈ। ਅਸੀਂ ਸਮੁੱਚੇ ਨਗਰ ਵੱਲੋਂ ਡਾਕਟਰ ਸਾਹਿਬ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡਾ ਜਿਹੜਾ ਇਹ ਪਰਉਪਕਾਰ ਹੈ ਸਾਡੇ ਨਗਰ ਤੇ, ਇੱਕ ਬਹੁਤ ਹੀ ਵੱਡੀ ਜਿਹੜੀ ਦੇਣ ਹੈ ਤੁਸੀਂ ਸਾਡੇ ਇਸ ਨਗਰ ਨੂੰ ਦਿੱਤੀ ਹੈ। ਅਸੀਂ ਤੁਹਾਨੂੰ ਲੰਮੇ ਸਮੇਂ ਤੋਂ ਜਾਣਦੇ ਹਾਂ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਤੁਹਾਡੇ ਨਾਲ ਵਿਚਰਦੇ ਰਹੇ ਹਾਂ, ਚਾਹੇ ਉਹ ਇਲਾਕੇ ਦੇ ਵਿੱਚ ਅੱਖਾਂ ਦੇ ਕੈਂਪ ਸੀ ਔਰ ਸੰਗਤਾਂ ਦੇ ਜਿਹੜੇ ਫ੍ਰੀ ਆਫ ਕਾਸਟ ਤੁਸੀਂ ਲੈਂਜ ਪਾ ਕੇ ਸੰਗਤਾਂ ਦਾ ਤੁਸੀਂ ਇਲਾਜ ਕਰਦੇ ਰਹੇ। ਮੈਂ ਸਮਝਦਾ ਉਹਨਾਂ ਚੀਜ਼ਾਂ ਦਾ ਜਿਹੜਾ ਸਿਰਾ ਹੈ ਉਹ ਤੁਹਾਨੂੰ ਮਿਲਿਆ। ਸੋ ਅਸੀਂ ਸਾਡੇ ਕੋਲ ਕੋਈ ਇਦਾਂ ਦੇ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ, ਕਿਉਂਕਿ ਤੁਸੀਂ ਸਾਡੇ ਨਗਰ ਤੇ, ਸਾਡੀ ਪੰਚਾਇਤ ਤੇ ਇੱਕ ਬਹੁਤ ਹੀ ਵੱਡਾ ਜਿਹੜਾ ਤੁਸੀਂ ਪਰਉਪਕਾਰ ਕੀਤਾ ਹੈ। ਸੋ ਮੈਂ ਆਪਣੇ ਨਗਰ ਵੱਲੋਂ ਤੁਹਾਡਾ ਫੇਰ ਇੱਕ ਵਾਰੀ ਧੰਨਵਾਦ ਕਰਦਾ ਹੋਇਆ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਡੇ ਸੰਗਤ ਇਲਾਕੇ ਦੀਆਂ ਸੰਗਤਾਂ ਦੇ ਨਾਲ ਕੁਝ ਆਪਣੇ ਵਿਚਾਰ ਸਾਂਝੇ ਕਰਨ ਦੀ ਕਿਰਪਾਲਤਾ ਕਰੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ 'ਚ ਬੈਠੀ ਸਾਧ ਸੰਗਤ ਜੀ, ਫਤਿਹ ਅਰਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਅੱਜ ਆਪਣੇ ਦਰਸ਼ਨ ਕਰਵਾਏ ਔਰ ਗੁਰੂ ਸਾਹਿਬ ਦੇ ਦਰਸ਼ਨ ਕਰਵਾਏ। ਇਸ ਪਿੰਡ ਦੇ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ ਕੰਗ, ਸਾਡੇ ਇੱਥੋਂ ਇੰਚਾਰਜ ਪਰਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰਯੋਗ, ਜਿਨ੍ਹਾਂ ਨਾਲ ਮੇਰਾ ਬਹੁਤ ਪੁਰਾਣਾ ਨਾਤਾ ਹੈ, ਚੇਅਰਮੈਨ ਸਾਹਿਬ ਸਾਡੇ ਬਲਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਲਖਵਿੰਦਰ ਸਿੰਘ ਜੀ ਕਾਕਾ, ਸਾਡੇ ਹੋਰ ਸਾਰੇ ਹੀ ਆਏ ਹੋਏ ਪਤਵੰਤੇ ਸੱਜਣ, ਉਹਨਾਂ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਅੱਜ ਇਸ ਪਵਿੱਤਰ ਦਿਹਾੜੇ ਤੇ, ਨਵੇਂ ਸਾਲ ਤੇ ਤੁਸੀਂ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਪਹੁੰਚੇ ਹੋ। ਵਾਹਿਗੁਰੂ ਨੂੰ ਮੈਂ ਵੀ ਅਰਦਾਸ ਕਰਦਾ ਕਿ ਤੁਹਾਡੇ ਸਾਰਿਆਂ ਨੂੰ ਸਭ ਦੇ ਘਰਾਂ 'ਚ ਖੁਸ਼ਹਾਲੀ ਆਵੇ, ਤੰਦਰੁਸਤੀ ਆਉਣ ਰਹਿਣ, ਚੜ੍ਹਦੀ ਕਲਾ ਆਵੇ। ਔਰ ਉੱਥੇ ਹੀ ਸਾਰੇ ਪੰਜਾਬ ਲਈ ਅਰਦਾਸ ਬੇਨਤੀ ਹੈ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਤਕਰੀਬਨ ਪੌਣੇ ਤਿੰਨ ਸਾਲ ਤੋਂ ਪੰਜਾਬ 'ਚ ਜੋ ਉਹਨਾਂ ਨੇ ਬਦਲਾਅ ਲੈ ਕੇ ਆਂਦਾ ਹੈ, ਉਹਨਾਂ ਦਾ ਵੀ ਧੰਨਵਾਦ। ਔਰ ਤੁਹਾਡਾ ਹਮੇਸ਼ਾ ਹੀ ਸਾਥ ਰਿਹਾ ਹੈ, ਉਹਦੇ ਲਈ ਮੈਂ ਮੇਰਾ ਰੋਮ ਰੋਮ ਤੁਹਾਡਾ, ਮੇਰਾ ਤੁਹਾਡੇ ਤੇ ਤੁਹਾਡਾ ਧੰਨਵਾਦ ਕਰਦਾ, ਰਿਣੀ ਹਾਂ ਮੈਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇਸ ਪਵਿੱਤਰ ਹਲਕੇ, ਜਿੱਥੇ ਦਸਮ ਪਿਤਾ ਸਰਵੰਸ਼ ਦਾਨੀ ਤੇ ਸਾਹਿਬਜ਼ਾਦਿਆਂ ਨੇ ਚਰਨ ਪਾਏ, ਉਸ ਪਵਿੱਤਰ ਧਰਤੀ ਦਾ ਤੁਸੀਂ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਬਾਕੀ ਜੋ ਤੁਸੀਂ ਪਾਣੀ ਦੀ ਸਮੱਸਿਆ ਸੀ, ਇਹ ਇਹ ਤਾਂ ਮੇਰਾ ਫਰਜ਼ ਹੈ, ਇਹ ਕੋਈ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਇਹ ਤਾਂ ਮੇਰਾ ਫਰਜ਼ ਹੈ ਕਿ ਅਗਰ ਕਿਤੇ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਸਮੱਸਿਆ ਹੈ ਤਾਂ ਉਹਦਾ ਹੱਲ ਕੀਤਾ ਜਾਵੇ। ਤੇ ਅੱਗੋਂ ਦੀ ਵੀ ਕਿਸੇ ਤਰ੍ਹਾਂ ਦੀ ਵੀ, ਵੈਸੇ ਤਾਂ ਵਾਹਿਗੁਰੂ ਕਰੇ ਕੋਈ ਸਮੱਸਿਆ ਨਾ ਆਵੇ, ਲੇਕਿਨ ਅਗਰ ਕੋਈ ਪਰੇਸ਼ਾਨੀ ਜਾਂ ਕੋਈ ਦਿੱਕਤਾਂ ਇਸ ਪਿੰਡ 'ਚ ਹਨ ਤਾਂ ਉਹਨਾਂ ਦੇ ਹੱਲ ਲਈ ਵੀ ਮੈਂ ਵਾਹਿਗੁਰੂ ਤੋਂ ਉਹਨਾਂ ਦੀ ਸਮਰੱਥਾ ਦੇਣ, ਮੈਨੂੰ ਸਮਰੱਥਾ ਦੇਣ, ਔਰ ਅਸੀਂ ਇਹ ਜਿਹੜੇ ਜਿੰਨੇ ਵੀ ਆਪਣੇ ਹਲਕੇ ਦੇ, ਆਪਣੇ ਪੰਜਾਬ ਦੇ ਕੰਮ ਇੱਦਾਂ ਹੀ ਕਰਦੇ ਰਹੀਏ। ਔਰ ਤੁਹਾਡੇ ਸਾਰਿਆਂ ਤੋਂ ਬੇਨਤੀ ਇਹੀ ਕਿ ਇੱਦਾਂ ਹੀ ਸਾਥ ਦਿੰਦੇ ਰਹੋ ਤੇ ਅਸੀਂ ਕੰਮ ਕਰਦੇ ਰਵਾਂਗੇ। ਵਾਹਿਗੁਰੂ ਸਾਰਿਆਂ ਦੇ ਘਰਾਂ 'ਚ ਖੁਸ਼ਹਾਲੀ ਲੈ ਕੇ ਆਵੇ, ਲੈ ਕੇ ਆਉਣ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਐਮਐਲਏ ਸਾਹਿਬ, ਅੱਜ ਪਿੰਡ ਸੀਹੂੰਮਾਜਰਾ ਦੇ ਵਿੱਚ ਪਹੁੰਚੇ ਹੋ, ਅ, ਨਵੇਂ ਟਿਊਬਲ ਦਾ ਉਦਘਾਟਨ ਕੀਤਾ ਗਿਆ ਜੀ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਪੰਜਾਬੀਆਂ ਨੂੰ ਜਿੱਥੇ ਵੀ ਵਸਦੇ ਨੇ, ਸਾਰੇ ਹਿੰਦੁਸਤਾਨੀਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਮੈਂ ਪਿੰਡ ਸੀਹੂੰਮਾਜਰਾ ਇੱਥੇ ਪਹੁੰਚਿਆ ਜੀ। ਇਹਨਾਂ ਦੀ ਬਹੁਤ ਪੁਰਾਣੀ, ਅੱਜ ਦੀ ਨਹੀਂ, ਬਹੁਤ ਪੁਰਾਣੀ ਇਹਨਾਂ ਦੀ ਇੱਕ ਸਮੱਸਿਆ ਸੀ ਜਿਹੜੇ ਪਾਣੀ ਦੀ, ਪੀਣ ਵਾਲੇ ਪਾਣੀ ਦੀ। ਤੇ ਉਹਦੇ ਲਈ ਫਿਰ ਸਮੱਸਿਆ ਨੂੰ ਦੇਖਦੇ ਹੋਏ ਦਸ ਲੱਖ ਰੁਪਇਆ ਇਹਨਾਂ ਨੂੰ ਜਿਹੜਾ ਹੈਗਾ ਸਰਕਾਰ ਵੱਲੋਂ ਦਿੱਤਾ ਗਿਆ ਸੀ ਤੇ ਉਹਦਾ ਬੋਰ ਹੋ ਚੁੱਕਾ ਹੈ ਤੇ ਇਹਨਾਂ ਦੀ ਇਹ ਸਮੱਸਿਆ ਜਿਹੜੀ ਹੱਲ ਹੋ ਚੁੱਕੀ ਹੈ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ ਕਿ ਉਹਨਾਂ ਨੇ ਕਦੇ ਵੀ ਜਿੱਥੇ ਵੀ ਜਦੋਂ ਪੈਸੇ ਦੀ ਕਦੇ ਲੋੜ ਪੈਂਦੀ ਹੈ, ਉਹਨਾਂ ਨੇ ਨਾ ਨਹੀਂ ਕੀਤੀ ਤੇ ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਅੱਗੇ ਪੰਚਾਇਤ ਨੂੰ ਇਹ ਪੈਸਾ ਭੇਜਿਆ ਔਰ ਕੰਮ ਸਿਰੇ ਚੜ੍ਹ ਗਿਆ ਜੀ।
ਅ, ਸਰ, ਕੁਝ ਨੌਜਵਾਨ ਵੀ ਤੁਹਾਨੂੰ ਮਿਲੇ ਆ, ਗਰਾਊਂਡ ਦੀ ਸਮੱਸਿਆ ਦੀ ਗੱਲ ਕਰੀ।
ਹਾਂਜੀ ਹਾਂਜੀ ਅੱਜ ਹੀ ਮੈਂ ਕਹਿ ਤਾ, ਜਿਹੜੇ ਸਾਡੇ ਇੰਚਾਰਜ ਨੇ ਨਰੇਗਾ ਦੇ, ਉਹਨਾਂ ਨਾਲ ਗੱਲ ਕਰਤੀ ਹੈ। ਬਹੁਤ ਜਲਦ ਇਹਨਾਂ ਦਾ ਜਿਹੜਾ ਗਰਾਊਂਡ ਆ ਉਹ ਵੀ ਤਿਆਰ ਹੋ ਜਾਏਗਾ।
ਅ, ਸਰਪੰਚ ਸਾਹਿਬ, ਅੱਜ ਟਿਊਬਵੈੱਲ ਦਾ ਉਦਘਾਟਨ ਕਰਕੇ ਗਏ ਆ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਡਾਕਟਰ ਚਰਨਜੀਤ ਸਿੰਘ ਚੰਨੀ ਦਾ ਜੀ, ਤੇ ਬਾਕੀ ਨਵੇਂ ਸਾਲ ਤੇ ਲੱਖ ਲੱਖ ਸਭ ਨੂੰ ਵਧਾਈ ਜੀ। ਡਾਕਟਰ ਸਾਹਿਬ ਨੇ ਜੀ ਸਾਨੂੰ ਦਸ ਲੱਖ ਰੁਪਈਆ ਪਾਇਆ ਤਾ ਜੀ ਬੋਰ ਦਾ ਜੀ, ਉਹ ਸਾਡਾ ਬੋਰ ਦਾ ਕੰਮ ਮੁਕੰਮਲ ਹੋ ਗਿਆ ਜੀ। ਉਹਨਾਂ ਦੇ ਪੰਜਾਬ ਸਰਕਾਰ ਦੇ ਅ, ਸਦਕਾ ਜੀ ਸਾਰਾ ਕੁਝ ਵਧੀਆ ਹੋ ਗਿਆ ਜੀ।
ਹੁਣ ਜਿਹੜੀ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਖਤਮ ਹੋ ਜਾਏਗੀ ਜੀ ਇਸ ਬੋਰ ਨਾਲ?
ਹਾਂਜੀ, ਇਹਦੇ ਨਾਲ ਖਤਮ ਹੋ ਗਈ ਜੀ, ਬੋਰ ਵਧੀਆ ਹੋ ਗਿਆ ਜੀ। ਸਾਢੇ ਸੱਤ ਸੌ ਫੁੱਟ ਬੋਰ ਕਰਾਇਆ ਜੀ ਅਸੀਂ।
ਇੱਕ ਨੌਜਵਾਨਾਂ ਵੱਲੋਂ ਗਰਾਊਂਡ ਦੀ ਵੀ ਗੱਲ ਕਹੀ ਗਈ ਸੀ, ਕੀ ਕਿਹਾ ਗਿਆ ਜੀ ਉਹਨਾਂ ਵੱਲੋਂ?
ਉਹ ਐਮ ਐਲ ਏ ਸਾਹਿਬ ਉਹ ਵੀ ਸਾਨੂੰ ਕਹਿ ਕੇ ਗਏ ਜੀ, ਵਿਸ਼ਵਾਸ ਦਵਾ ਕੇ ਗਏ ਜੀ, ਤੁਹਾਡਾ ਗਰਾਊਂਡ ਦਾ ਕੰਮ ਕਲੀਅਰ ਹੋਊਗਾ ਜੀ।
ਅ, ਕੀ ਕਹੋਗੇ ਸਰ, ਅੱਜ ਵਿਧਾਇਕ ਸਾਹਿਬ ਕੋਈ ਗੱਲ ਨਹੀਂ, ਆਏ ਸੀ ਅ, ਤੇ ਉਦਘਾਟਨ ਕਰਕੇ ਗਏ ਆ ਜੀ?
ਡਾਕਟਰ ਸਾਹਿਬ ਨਾਲ ਸਾਡਾ ਬਹੁਤ ਪੁਰਾਣਾ ਜਿਹੜਾ ਪਿਆਰ ਹੈ। ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ ਅਸੀਂ ਪਾਣੀ ਦੇ ਇਸ ਸਮੱਸਿਆ ਦੇ ਸੰਬੰਧ ਦੇ ਵਿੱਚ, ਕਿਉਂਕਿ ਸਾਡੇ ਜਿਹੜਾ ਬੋਰ ਹੈ ਉਹ ਘੱਟੋ ਘੱਟ ਵੀ ਤਿੰਨ ਸੌ ਚਾਰ ਸੌ ਫੁੱਟ ਡੂੰਘਾ ਹੁੰਦਾ, ਜਿਹੜਾ ਕਿ ਆਮ ਵਿਅਕਤੀ ਦੇ ਕਰਾਉਣ ਦਾ ਹੈ ਨਹੀਂ, ਉਹਦੇ ਤਿੰਨ ਚਾਰ ਲੱਖ ਰੁਪਇਆ ਖਰਚਾ ਆ ਜਾਂਦਾ ਹੈ। ਔਰ ਸਰਕਾਰ ਨੇ ਇੱਕ ਬਹੁਤ ਵੱਡਾ ਪਰਉਪਕਾਰ ਸਾਡੇ ਇਸ ਨਗਰ ਤੇ ਕੀਤਾ। ਅਸੀਂ ਗਿਲ- ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਦਕਾ ਇਹ ਸਾਡਾ ਜਿਹੜਾ ਬੋਰ ਹੈ ਉਹ ਮੁਕੰਮਲ ਹੋਇਆ।
ਇਸ ਤੋਂ ਇਲਾਵਾ ਵੀ ਕੋਈ ਹੋਰ ਪਿੰਡ ਦੇ ਵਿੱਚ ਲੋੜ ਹੈ ਜਿਹੜੀ ਲੱਗਦਾ ਹੈ ਵੀ ਹੋਣੀ ਚਾਹੀਦੀ ਹੈ ਪੂਰੀ?
ਅ, ਸਾਡੇ ਇੱਕ ਸਮੱਸਿਆ ਜਿਹੜੀ ਹੈਗੀ ਆ ਉਹ ਸਾਡੇ ਛੱਪੜ ਦੀ ਹੈ। ਛੱਪੜ ਦੇ ਕਾਰਨ ਸਾਡੀ ਜਿਹੜੀ ਸਕੂਲ ਦੀ ਜਿਹੜੀ ਚਾਰ ਦੀਵਾਰੀ ਹੈ ਉਹਨੂੰ ਵੀ ਖਤਰਾ ਹੈ, ਔਰ ਜਿਹੜੇ ਰਸਤੇ ਹੈ ਉਹ ਵੀ ਸਾਡੇ ਥੋੜ੍ਹੇ ਜਿਹੇ ਖਰਾਬ ਹੁੰਦੇ ਆ। ਅਸੀਂ ਇਹ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਉਹ ਜਿਹੜੀ ਛੱਪੜ ਦੀਆਂ ਚਾਰ ਦੀਵਾਰੀ ਕਰਨ ਦੇ ਲਈ ਸਾਨੂੰ ਉਹਦੇ ਲਈ ਵੀ ਗ੍ਰਾਂਟ ਜਿਹੜੀ ਦਿੱਤੀ ਜਾਵੇ, ਤਾਂ ਕਿ ਅਸੀਂ ਜਿਹੜੀ ਛੱਪੜ ਦੀਆਂ ਜਿਹੜੀਆਂ ਕੰਧਾਂ ਉਹ ਵੀ ਕਰ ਸਕੀਏ।